ਸੈਂਟਰ ਗੌਰਮੈਂਟ ਨਾਲ ਟਕਰਾਅ ਹੋ ਰਿਹਾ ਪੰਜਾਬ ਸਰਕਾਰ ਦਾ। ਹਾਈ ਕੋਰਟ ਨੇ ਆਦੇਸ਼ ਪੰਜਾਬ ਸਰਕਾਰ ਦੇ ਵਿਰੁੱਧ ਦੇ ਤੇ ਐਮਬੀਬੀ ਨੂੰ ਕਹਿਤਾ ਵੀ ਪਾਣੀ ਦਿਓ ਹਰਿਆਣਾ ਨੂੰ।
ਦੇਖੋ, ਸਾਡਾ ਕੋਈ ਟਕਰਾਅ ਨਹੀਂ ਤੀ, ਟਕਰਾਅ ਕੀਤਾ ਇਹਨਾਂ ਨੇ, ਸਾਡਾ ਕੋਈ ਟਕਰਾਅ ਨਹੀਂ।
ਠੀਕ ਹੈ।
ਸਾਡੀ ਤਾਂ ਗੱਲ ਹੀ 2 ਤੇ 2 4 ਵਾਲੀ ਆ ਕਿ ਜੋ ਭਾਖੜਾ ਨੰਗਲ ਡੈਮ 'ਚ ਪਾਣੀ 30 ਸਤੰਬਰ ਤੱਕ ਜਮ੍ਹਾਂ ਹੋ ਜਾਂਦਾ ਹੈ, ਉਹ ਵੰਡ ਦਿੱਤਾ ਜਾਂਦਾ ਹੈ ਕਿ ਕਿਹੜੀ ਸਟੇਟ ਨੂੰ ਕਿੰਨਾ ਮਿਲਣਾ, ਕਿਹੜੀ ਨੂੰ ਕਿੰਨਾ ਮਿਲਣਾ। ਉਹ ਸਾਡਾ ਵੰਡਿਆ ਹੋਇਆ ਸੀ। 2.987 MAF ਪਾਣੀ ਹਰਿਆਣੇ ਦਾ ਬਣਦਾ ਸੀ।
ਠੀਕ ਹੈ ਜੀ।
ਉਹ ਅਪ ਟੂ 23 ਮਾਰਚ ਉਹ 3.091 MAF ਆਪਦਾ ਯੂਟੀਲਾਈਜ਼ ਕਰ ਚੁੱਕੇ ਸੀ।
ਠੀਕ ਹੈ।
ਹੁਣ ਜਿੰਨਾ ਕਿ ਇਹਦਾ ਹਿੱਸਾ ਬਣਦਾ ਉਨਾ ਹੀ ਲੈਣਾ। ਫਿਰ ਇਹ ਧੱਕੇ ਤੇ ਉਤਰੇ, BBMB ਧੱਕੇ ਦੇ ਉਤਰੇ ਹੀ। ਔਰ ਹੈਰਾਨੀ ਦੀ ਗੱਲ ਇਹ ਦੇਖੋ ਕਿ BBMB ਨੂੰ ਖਰਚਾ ਤਾਂ 60% ਪੰਜਾਬ ਦਿੰਦਾ ਤੇ ਸਾਡੇ ਖਿਲਾਫ ਇਹ ਵਕੀਲ ਖੜੇ ਕਰ ਲਏ ਉਹਨਾਂ ਨੇ, ਪੈਸੇ ਵੀ ਸਾਡੇ, ਉਹ ਜਿਵੇਂ ਕਹਿੰਦਾ ਸਿਰ ਵੀ ਸਾਡਾ ਜੁੱਤੀਆਂ ਵੀ ਸਾਡੀਆਂ, ਉਹ ਗੱਲ ਸਾਡੇ ਨਾਲ ਹੋ ਗਈ।
ਠੀਕ ਹੈ। ਠੀਕ ਹੈ ਜੀ।
ਸੋ ਇਹ ਧੱਕਾ ਕਰਨ ਦੀ ਕੋਸ਼ਿਸ਼ ਕੀਤੀ ਕੇਂਦਰ ਸਰਕਾਰ ਦੀ ਸ਼ਹਿ 'ਤੇ, ਪਰ ਮੈਨੂੰ ਇਹ ਕਹਿਣ ਦੇ ਵਿੱਚ ਕੋਈ ਹਿੱਚ ਨਹੀਂ ਹੈ ਕਿ ਕੇਂਦਰ ਸਰਕਾਰ ਨੇ ਆਪਦਾ ਰੋਲ ਸਹੀ ਨਹੀਂ ਨਿਭਾਇਆ।
ਠੀਕ ਹੈ।
ਕਹਿਣਾ ਤਾਂ ਇਹਨਾਂ ਨੂੰ ਚਾਹੀਦਾ ਸੀ, ਕਿਉਂਕਿ ਅਸੀਂ ਸਮੇਂ-ਸਮੇਂ 'ਤੇ ਇਹਨਾਂ ਨੂੰ ਸੂਚਿਤ ਕਰਦੇ ਰਹੇ ਹਾਂ।
ਠੀਕ ਹੈ।
10/3 ਦੀ ਸਾਡੀ ਲੈਟਰ ਹੈ, 17/3 ਦਾ ਲੈਟਰ ਹੈ।
ਠੀਕ ਹੈ।
ਅਸੀਂ ਬਕਾਇਦਾ ਸੈਂਟਰ ਗੌਰਮੈਂਟ ਨੂੰ, ਪਾਵਰ ਮਿਨਿਸਟਰੀ ਨੂੰ ਵੀ ਕਿਹਾ ਵੀ ਇਹ ਪਾਣੀ ਦੇਖ ਕੇ ਯੂਟੀਲਾਈਜ਼ ਨਹੀਂ ਕਰ ਰਹੇ। ਸੋ ਕਹਿਣਾ ਤਾਂ ਉਹਨਾਂ ਨੂੰ ਚਾਹੀਦਾ ਸੀ ਕਿ ਤੁਸੀਂ ਆਪਣਾ ਦੇਖ ਕੇ ਪਾਣੀ ਯੂਟੀਲਾਈਜ਼ ਨਹੀਂ ਕੀਤਾ, ਹੁਣ ਬੈਠੋ ਆਪਦਾ ਖਾਲੀ।
ਠੀਕ ਹੈ। ਠੀਕ ਹੈ ਜੀ।
ਪਰ ਸਾਡੇ 'ਤੇ ਦਬਾਅ ਬਣਾਇਆ ਗਿਆ। ਸਾਨੂੰ ਇੱਥੇ ਹੋਮ ਮਿਨਿਸਟਰੀ ਨੇ ਮੀਟਿੰਗ ਕਰ ਲਈ, ਉੱਥੇ ਸਾਨੂੰ ਕੋਈ ਪਤਾ ਹੀ ਨਹੀਂ, ਕੋਈ ਮਿੰਟਸ ਨਹੀਂ ਸਾਡੇ ਕੋਲੇ ਮੀਟਿੰਗ ਦੇ, ਕੋਈ ਆਰਡਰ ਨਹੀਂ ਸਾਨੂੰ ਪਤਾ।
ਉਹ
ਕਹਿੰਦੇ ਜੀ ਅਸੀਂ ਆਰਡਰ ਇਸ਼ੂ ਕਰਤਾ। ਕਹਿੰਦੇ ਉਹ ਮਾਣਯੋਗ ਹਾਈ ਕੋਰਟ ਨੂੰ ਇਹ ਕਹਿਤਾ ਵੀ ਅਸੀਂ ਤਾਂ ਜੀ ਉੱਤੇ ਕਿਹਾ ਸੀ ਇਹਨਾਂ ਨੂੰ ਤੇ ਇਹਨਾਂ ਨੇ ਲਾਗੂ ਨਹੀਂ ਕੀਤਾ।
ਠੀਕ ਹੈ।
ਅਸੀਂ ਫਿਰ ਉੱਥੇ ਜਾ ਕੇ ਬੇਨਤੀ ਕੀਤੀ ਵੀ ਆਰਡਰ ਕਿਹਨੇ, ਸਾਨੂੰ ਤਾਂ ਪਤਾ ਹੀ ਕੋਈ ਨਹੀਂ। ਅਸੀਂ ਲਿਖਿਆ ਬਕਾਇਦਾ 7 ਤਾਰੀਖ ਨੂੰ ਲੈਟਰ ਲਿਖਿਆ BBMB ਨੂੰ ਵੀ ਹੋਇਆ ਕੀ ਸਾਨੂੰ ਦੱਸੋ ਤੇ ਸਹੀ। ਅਸੀਂ ਦੇਖੋ ਕਾਨੂੰਨ ਦੇ ਅਨੁਸਾਰ ਹਰ ਗੱਲ ਮੰਨਣ ਨੂੰ ਤਿਆਰ ਹਾਂ, ਹਿਊਮੈਨੀਟੇਰੀਅਨ ਗਰਾਊਂਡ 'ਤੇ ਮੰਨਣ ਨੂੰ ਤਿਆਰ ਹਾਂ। 31/3 ਨੂੰ ਇਹਨਾਂ ਨੇ ਲੈਟਰ ਲਿਖਿਆ ਕਿ ਸਾਨੂੰ ਪੀਣ ਲਈ ਪਾਣੀ ਦਿੱਤਾ ਜਾਵੇ। ਮੈਂ ਇਹ ਗੱਲ ਵਿਧਾਨ ਸਭਾ 'ਚ ਵੀ ਦੱਸੀ ਸੀ, ਜਿੰਨਾ ਪਾਣੀ ਇਹਨਾਂ ਨੇ ਕਿਹਾ ਆਪਦੇ ਲਈ, ਬੰਦਿਆਂ ਲਈ ਕਿਹਾ, ਪਸ਼ੂਆਂ ਲਈ ਕਿਹਾ, ਥਰਮਲ ਪਲਾਂਟਾਂ ਲਈ ਕਿਹਾ, ਦਿੱਲੀ ਲਈ ਕਿਹਾ, ਤੇ ਲਾਸ ਦੇ ਵੀ ਦੇਤਾ ਸਾਨੂੰ, ਅਸੀਂ ਸਾਰਾ ਪਾਣੀ ਦੇਤਾ। ਤੇ ਹੁਣ ਕਹਿੰਦੇ ਸਾਨੂੰ 8500 ਕਿਊਸਕ ਦੇ ਦਿਓ। ਹੁਣ ਅਸੀਂ ਆਪਦੀ ਕਿਸਾਨੀ ਦਾ ਗਲ ਘੋਟ ਦਈਏ?
ਠੀਕ ਹੈ।
ਸਾਨੂੰ ਨਹੀਂ ਪਾਣੀ ਦੀ ਲੋੜ? ਅਸੀਂ ਆਪਦੇ ਹਿੱਸੇ ਦਾ ਪਾਣੀ ਕਿਵੇਂ ਦੇ ਦਈਏ? ਅਸੀਂ ਆਪਦੇ ਹਿੱਸੇ ਦਾ ਪਾਣੀ ਨਹੀਂ ਦਿੱਤਾ ਤੇ ਮਾਣਯੋਗ ਹਾਈ ਕੋਰਟ ਨੇ ਇਹੀ ਫੈਸਲਾ ਕੀਤਾ ਬੜੀ ਉਸ ਨਾਲ ਕਿ FC affidavit file ਕਰਨਾ ਔਰ 21 ਤਰੀਕ ਤੋਂ ਬਾਅਦ ਇਹ ਲੈ ਲੈਣ। 21 ਮਈ ਤੱਕ ਦਾ ਪੀਰੀਅਡ ਹੈ, 21 ਮਈ ਤੋਂ ਬਾਅਦ ਆਪਦਾ ਹਿੱਸਾ ਫੇਰ ਸ਼ੁਰੂ ਹੋ ਜਾਣਾ, ਲੈ ਲੈਣ ਉੱਤੇ।
ਸੋ ਇਸ ਕਰਕੇ ਇਹ ਧੱਕਾ ਕਰਨ ਦੀ ਕੋਸ਼ਿਸ਼ ਕਰਦੇ ਸੀ। ਨਾ ਅਸੀਂ ਧੱਕਾ ਕਰਦੇ ਹਾਂ, ਨਾ ਅਸੀਂ ਧੱਕਾ ਸਹਿੰਦੇ ਹਾਂ।
ਮੁੱਖ ਮੰਤਰੀ ਸਾਹਿਬ ਕਹਿੰਦੇ ਆ ਵੀ ਸਾਨੂੰ ਸੁਪਰੀਮ ਕੋਰਟ ਵੀ ਜਾਣਾ ਪਿਆ ਜਾਵਾਂਗੇ ਪਾਣੀ ਦੇ
ਉਹ ਤਾਂ ਦੇਖੋ ਬਿਲਕੁਲ ਆਪਦੇ ਹੱਕਾਂ ਦੇ ਲਈ, ਆਪਦੇ ਹੱਕਾਂ ਦੇ ਲਈ ਅਸੀਂ ਹਰ ਤਰੀਕੇ ਨਾਲ ਜਾਵਾਂਗੇ। ਸਾਨੂੰ ਮਾਣਯੋਗ ਹਾਈ ਕੋਰਟ ਨੇ ਵੀ ਇਹ ਕਿਹਾ ਵੀ can appeal.
ਠੀਕ ਹੈ,
ਉਹਦੇ ਜੋ ਵੀ ਸਾਨੂੰ ਲੀਗਲੀ ਜਿੱਥੇ ਤੱਕ ਵੀ ਸਾਨੂੰ ਜਾਣਾ ਪਿਆ ਅਸੀਂ ਜਾਵਾਂਗੇ, ਅਸੀਂ ਆਪਦੇ ਹੱਕਾਂ 'ਤੇ ਡਾਕਾ ਨਹੀਂ ਮਾਰਨ ਦੇਣਾ।
ਠੀਕ ਹੈ,
ਔਰ ਦੂਜੀ ਗੱਲ ਇਹ ਹੈ, ਜਿੱਥੇ ਦੇਸ਼ ਨੂੰ ਲੋੜ ਹੈ, ਆ ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ ਨੇ ਰਾਤ ਆਰਡਰ ਕੀਤੇ ਨੇ, ਰਾਜਸਥਾਨ ਦੀ ਲੋੜ ਸੀ, ਰਾਜਸਥਾਨ ਨੂੰ ਉੱਥੇ ਸੈਨਾ ਨੂੰ ਲੋੜ ਤੀ।
ਠੀਕ ਹੈ, ਠੀਕ ਹੈ।
ਅਸੀਂ ਤਾਂ ਉਹ ਲੋਕ ਹਾਂ, ਪੰਜਾਬ ਦੇ ਤਾਂ ਉਹ ਲੋਕ ਨੇ ਸਰਬੱਤ ਦਾ ਭਲਾ ਚਾਹੁਣ ਵਾਲੇ ਨੇ, ਔਰ ਸਾਡੀ ਇਹ ਕਪੈਸਿਟੀ, ਅਸੀਂ ਤਾਂ ਆਪਦਾ ਮੂੰਹ ਦਾ ਨਿਵਾਲਾ ਵੀ ਕੱਢ ਕੇ ਕਿਸੇ ਭੁੱਖੇ ਨੂੰ ਦੇਣ ਵਾਲੇ ਹਾਂ। ਅਤੇ ਉੱਥੇ ਉਹਨਾਂ ਨੇ ਫੌਜ ਦੇ ਲਈ ਕੀ ਤਾਂ ਸਾਰਾ ਪਾਣੀ ਸਾਡਾ ਹਾਜ਼ਰ ਹੈ, ਅਸੀਂ ਆਪ ਹਾਜ਼ਰ ਹਾਂ ਉਹਨਾਂ ਲਈ, ਮਿੰਟ ਲਾਇਆ ਅਸੀਂ ਰਾਜਸਥਾਨ ਨੂੰ ਪਾਣੀ ਦੇ ਰਹੇ ਹਾਂ। ਇਹ ਪਰ ਜਿਹੜੀ ਗੁੰਡਾਗਰਦੀ ਕਰ ਰਹੇ ਨੇ ਨਾ, ਇਹ ਗਲਤ ਹੈ। ਐਵੇਂ ਬਿਨਾਂ ਮਤਲਬ ਪ੍ਰੈਸ਼ਰਾਈਜ਼ ਕਰਨਾ ਕੇਂਦਰ ਸਰਕਾਰ ਦੇ ਜ਼ੋਰ 'ਤੇ, ਇਹਨਾਂ ਦਾ ਮਤਲਬ ਹੀ ਇਹ ਕੇਂਦਰ ਸਰਕਾਰ ਦਾ ਰਹਿ ਗਿਆ ਇਹ। ਪਰ ਇਹ ਦੇਖੋ ਉੱਥੇ ਕੇਂਦਰ ਸਰਕਾਰ ਆ ਅਤੇ ਇੱਥੇ ਭਗਵੰਤ ਮਾਨ ਦੀ ਸਰਕਾਰ ਆ, ਅਸੀਂ ਆਪਣਾ ਹੱਕਾਂ ਲਈ ਲੜਾਂ।
ਪਾਣੀ ਦੇ ਵਿਸ਼ੇ ਤੇ ਦਾ ਕੀ ਲੱਗਦਾ ਸਟੈਂਡ ਕੀ ਹੈ?
ਦੇਖੋ ਦੂਜੀਆਂ ਪਾਰਟੀਆਂ ਸਾਡੇ ਨਾਲ ਖੜ੍ਹੀਆਂ ਨੇ, ਅਸੀਂ ਧੰਨਵਾਦ ਵੀ ਕਰਦੇ ਹਾਂ ਉਹਨਾਂ ਦਾ, ਪਰ ਕਈ ਮਾੜਾ ਮੋਟਾ ਲਿਚਕੜੀਚੀ ਜੀ ਵੀ ਕਰੀ ਜਾਂਦੇ ਆ। ਉਹ ਜਿਵੇਂ ਹੁਣ ਸਾਡੇ ਉੱਤੇ ਵਿਧਾਨ ਸਭਾ 'ਚ BJP ਦੇ ਪ੍ਰਧਾਨ ਸਾਹਿਬ ਕਹਿੰਦੇ ਤੇ ਕਹਿੰਦੇ ਜੀ ਕੇਂਦਰ ਦੀ ਸਰਕਾਰ ਲਿਖੋ ਇੱਥੇ, BJP ਸਰਕਾਰ ਨਾ ਲਿਖੋ।
ਠੀਕ ਹੈ,
ਹੁਣ ਜਦੋਂ ਹੈ ਹੀ BJP ਦੀ ਸਰਕਾਰ ਤਾਂ ਅਸੀਂ BJP ਕਹਾਂਗੇ ਉੱਤੇ, ਲੈ ਸਾਡੀ ਬਣਾ ਦਿਓ, ਅਸੀਂ ਤੁਹਾਡੀ ਨਹੀਂ ਲਿਖਾਂਗੇ।
ਠੀਕ ਹੈ,
ਦੇਖੋ ਉਹ ਗੱਲ ਤੋਂ ਮਤਲਬ ਲੱਗਦਾ ਇਹ ਆ ਵੀ ਨਹੀਂ, ਗੱਲ ਬੜੀ ਸਿੱਧੀ ਹੈ ਵੀ ਜੋ ਧੱਕਾ ਕਰ ਰਹੇ ਨੇ ਕੇਂਦਰ ਸਰਕਾਰ, BJP ਦੀ ਸਰਕਾਰ ਧੱਕਾ ਕਰ ਰਹੀ ਆ ਤਾਂ ਕਰ ਰਹੀ, ਉਹਨੂੰ ਉਹੀ ਗੱਲ ਕਹਾਂਗੇ।
ਠੀਕ ਹੈ।
ਸੋ ਉਹਨਾਂ ਦੀ ਗੱਲ ਤੋਂ ਭਾਸ਼ਾ ਜੀ ਤੋਂ ਐਂ ਲੱਗਦਾ ਸੀ ਵੀ ਜਿਵੇਂ ਕਰ ਤਾਂ ਰਹੇ ਨੇ ਪਰ ਦਬੇ ਜੇ ਕਰਦੇ ਨੇ, ਉਹ ਇਸ ਤਰ੍ਹਾਂ ਲੱਗਦਾ ਸੀ ਸਾਨੂੰ, ਪਰ ਕਰ ਰਹੇ ਨੇ ਉਹ, ਕਿਉਂਕਿ ਲੋਕਾਂ ਤੋਂ ਡਰਦੇ ਕਰ ਰਹੇ ਨੇ, ਜਿਵੇਂ ਮਰਜ਼ੀ ਕਰ ਰਹੇ ਨੇ।